ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਬਦ ਹੈ ਭਗਤ ਕਬੀਰ ਜੀ ਦਾ ਜੀ। ਸ਼ਬਦ ਹੈ ਜੀ, ਪਹਿਲੀ ਕਰੂਪ ਕੁਜਾਤ ਕੁਲੱਖਣੀ ਸਾਹੁਰੇ ਪਈਐ ਬੁਰੀ, ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਧਰੀ। ਭਲੀ ਮਰੀ ਭਲੀ ਸਰੀ ਮੋਇ ਭਲੀ ਸਰੀ ਮੋਇ ਮੇਰੀ ਪਹਿਲੀ ਬਰੀ, ਜੁਗ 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 ਜੀਵੋ ਮੇਰੀ ਅਬ ਕੀ ਧਰੀ। ਭਲੀ ਸਰੀ ਮੋਇ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਰਹਾਉ। ਦੇਖੋ ਹੁਣ ਕਬੀਰ ਜੀ ਨਾ ਇਹਦੇ ਵਿੱਚ ਕੀ ਕਹਿ ਰਹੇ ਨੇ, ਇਹਦੇ ਵਿੱਚ ਗੁਰੂ ਕਬੀਰ ਭਗਤ ਕਬੀਰ ਜੀ ਨਾ ਮੱਤ ਦੀ ਗੱਲ ਕਰ ਰਹੇ ਨੇ। ਕਹਿੰਦੇ ਜਿਹੜੀ ਮੇਰੀ ਪਹਿਲੀ ਮੱਤ ਸੀ ਨਾ, ਉਹ ਕੁਲੱਖਣੀ ਕਰੂਪ ਸੀਗੀ, ਮਤਲਬ ਕਿ ਉਹਦਾ ਸੋਹਣਾ ਰੂਪ ਨਹੀਂ ਸੀਗਾ, ਤੇ ਕੁਜਾਤ ਸੀਗੀ, ਭੈੜੀ ਜਾਤ ਵਾਲੀ ਸੀਗੀ। ਹੁਣ ਮਤਲਬ ਕਿ ਭੈੜੀ ਜਾਤ ਦਾ ਮਤਲਬ ਇਹ ਨਹੀਂ ਵੀ ਅਸੀਂ ਜਾਤ ਲੈਣੀ ਹੈ, ਉਹਨਾਂ ਨੇ ਇੱਕ ਐਗਜ਼ਾਮਪਲ ਦਿੱਤੇ। ਦੇਖੋ ਗੁਰੂ ਸਾਹਿਬ ਨੇ ਨਾ ਜਿੰਨੀ ਵੀ ਗੁਰਬਾਣੀ ਹੈ ਉਹਦੇ ਵਿੱਚ ਸਾਨੂੰ ਐਗਜ਼ਾਮਪਲ ਦੇ ਕੇ ਸਮਝਾਇਆ ਵੀ ਤੂੰ ਇਹ ਇਹ ਕੰਮ ਨਹੀਂ ਕਰਨੇ, ਹਨਾ। ਕਿੰਨੀਆਂ ਚੀਜ਼ਾਂ ਸਾਨੂੰ ਆਉਂਦੀਆਂ ਵੀ ਚਾਹੇ ਤੀਰਥ ਦੀ ਗੱਲ ਕਰ ਲਓ, ਚਾਹੇ ਵਰਤ ਦੀ ਗੱਲ ਕਰ ਲਓ, ਜੇ ਉਹਦੀ ਐਗਜ਼ਾਮਪਲ ਦਿੱਤੀ ਹੈ ਤੇ ਉਹਦੇ ਨਾਲ ਆਪਣੀ ਗੁਰਮਤ ਵੀ ਸਮਝਾਈ ਹੈ। ਇਹਦੇ ਵਿੱਚ ਭਗਤ ਕਬੀਰ ਜੀ ਨੇ ਪਹਿਲੀ ਪੰਕਤੀ ਵਿੱਚ ਗੱਲ ਗੱਲ ਕਰਦੇ ਨੇ ਕਰੂਪ ਕੁਜਾਤ ਕੁਲੱਖਣੀ ਸਾਹੁਰੇ ਪਈਏ ਬੁਰੀ, ਹਨਾ। ਉਹਦੇ ਵਿੱਚ ਹੁਣ ਅਗਲੀ ਅਗਲੀ ਜਿਹੜੀਆਂ ਪੰਕਤੀਆਂ ਉਹਦੇ ਵਿੱਚ ਐਗਜ਼ਾਮਪਲ ਦੇ ਰਹੇ ਨੇ ਵੀ ਜਿਹੜੀ ਮੇਰੀ ਪਹਿਲੇ ਵਾਲੀ ਮੱਤ ਸੀਗੀ ਉਹ ਐ ਸੀਗੀ, ਪਰ ਹੁਣ ਟਰਾਂਸਫਾਰਮ ਹੋ ਗਈ, ਬਦਲ ਗਈ। ਮੈਂ ਮਤਲਬ ਕਿ ਆਪਣੇ ਆਪ 'ਚ ਬਦਲਾਵ ਲਿਆਂਦਾ, ਆਪਣੇ ਆਪ ਨੂੰ ਮਤਲਬ ਕਿ ਗੁਰੂ ਦੀ ਮਤਲਬ ਕਿ ਮੱਤ ਨਾਲ ਜੋੜਨ ਲੱਗਿਆ, ਉਹਦੇ ਨਾਲ ਇਲਾਈਨ ਹੋ ਗਿਆ, ਉਹਦੇ ਰਸਤੇ 'ਤੇ ਚੱਲਿਆ, ਉਹਦੇ ਮਾਰਗ 'ਤੇ ਚੱਲਿਆ। ਜਦੋਂ ਮੈਂ ਉਹਦੇ ਮਾਰਗ 'ਤੇ ਚੱਲਿਆ ਤੇ ਮੇਰੀ ਜਿਹੜੀ ਪਹਿਲੀ ਮੱਤ ਸੀਗੀ ਉਹ ਮੇਰੀ ਤਬਦੀਲ ਹੋ ਗਈ, ਟਰਾਂਸਫਰ ਹੋ ਗਈ। ਤੇ ਹੁਣ ਕੀ ਹੋ ਗਿਆ ਜੀ, ਉਹਦੇ ਮੈਨੂੰ ਕੀ ਕੀ ਫਾਇਦੇ ਹੋਏ ਤੇ ਕੀ ਕੀ ਮੇਰੇ ਵਿੱਚ ਚੇਂਜਿੰਗ ਆਈਆਂ। ਹੁਣ ਇਹਦੇ ਵਿੱਚ ਕਹਿੰਦੇ ਨੇ ਪਹਿਲੀ ਕਰੂਪ ਕੁਜਾਤ ਕੁਲੱਖਣੀ ਸਾਹੁਰੇ ਪਈਏ ਬੁਰੀ। ਕਹਿੰਦੇ ਮੇਰੇ ਮਤ ਮੇਰੇ ਮਨ ਦੀ ਪਹਿਲੀ ਬਿਰਤੀ ਭੈੜੇ ਰੂਪ ਵਾਲੀ ਸੀ, ਭੈੜੀ ਰੂਪ ਵਾਲੀ ਸੀ ਤੇ ਭੈੜੇ ਹੀ ਕੰਮ ਕਰਦੀ ਸੀ ਤੇ ਭੈੜੇ ਹੀ ਘਰ ਦੀ ਜੰਮੀ ਜੰਮੀ ਹੋਈ ਸੀਗੀ। ਹੁਣ ਐ ਨਹੀਂ ਲੈਣਾ ਕਿ ਕਬੀਰ ਜੀ ਇਹ ਕਹਿ ਰਹੇ ਨੇ ਕਿ ਵੀ ਆਪਣੀ ਕਿਸੇ ਆਪਣੀ ਮਤਲਬ ਕਿ ਵਹੁਟੀ ਦੀਆਂ ਕਿਸੇ ਦੀ ਆਮ ਤੌਰ 'ਤੇ ਸਾਨੂੰ ਨਾ ਕਿੰਨੇ ਸਟੇਜਾਂ 'ਤੇ ਸੁਣਾਇਆ ਜਾਂਦਾ ਕਿ ਵੀ ਉਹ ਆਪਣੀ ਵਹੁਟੀ ਦੀ ਗੱਲ ਕਰ ਰਹੇ ਸੀ, ਵਹੁਟੀ ਦੀ ਨਹੀਂ ਗੱਲ ਕਰ ਰਹੇ ਸੀ, ਆਪਣੀ ਮੱਤ ਦੀ ਗੱਲ ਕਰ ਰਹੇ ਨੇ ਵੀ ਆਪਣੇ ਆਪ ਨੂੰ। ਦੇਖੋ ਜਿੰਨੀ ਵੀ ਗੁਰਬਾਣੀ ਹੈ ਨਾ, ਹਰ ਮਨੁੱਖ 'ਤੇ ਢੁਕਦੀ ਹੈ, ਹਰ ਮਨੁੱਖ ਨੇ ਆਪਣੇ ਆਪ ਨੂੰ ਠੀਕ ਕਰਨਾ ਵਾ। ਗੁਰਬਾਣੀ ਦੇ ਗੁਰਬਾਣੀ ਤੇ ਗੁਰੂ ਤੋਂ ਗਿਆਨ ਲੈ ਕੇ ਹਰ ਬੰਦੇ ਦਾ ਫਰਜ਼ ਬਣਦਾ ਆਪਣੇ ਆਪ ਨੂੰ ਠੀਕ ਕਰਨਾ, ਆਪਣੀ ਮੱਤ ਨੂੰ, ਆਪਣੀ ਬੁੱਧ ਨੂੰ, ਆਪਣੀ ਸੁਰਤ ਨੂੰ, ਆਪਣੇ ਮਨ ਨੂੰ। ਇਹ ਤੇ ਹੈ ਨਹੀਂ ਗਾ ਕਿ ਮੈਂ ਪਾਠ ਕਰਾਂਗੀ ਜਾਂ ਮੈਨੂੰ ਸਮਝ ਆ ਗਈ ਤੇ ਉਹਦਾ ਫਾਇਦਾ ਮੇਰੇ ਬੱਚਿਆਂ ਨੂੰ ਜਾਂ ਮੇਰੇ ਹਸਬੈਂਡ ਨੂੰ ਮਿਲੇਗਾ ਜਾਂ ਮੇਰੇ ਪੇਕੇ ਸਹੁਰਿਆਂ ਨੂੰ ਮਿਲੇਗਾ। ਨਹੀਂ, ਹਰ ਬੰਦੇ ਦੀ ਆਪਣੀ ਆਪਣੀ ਪਰਸਨਲ ਹੈ। ਹਰ ਬੰਦੇ ਨੂੰ ਪਰਮਾਤਮਾ ਨੇ ਸੁਰਤ ਮੱਤ ਮਨ ਬੁੱਧ ਦਿੱਤੀ ਹੈ। ਹਰ ਬੰਦਾ ਅਗਰ ਚੇਂਜ ਹੋਣਾ ਚਾਹੁੰਦਾ ਹੈ ਕਿ ਮੈਂ ਅਵਗੁਣਾਂ ਤੋਂ ਪਰੇਸ਼ਾਨ ਹਾਂ, ਤੇ ਮੈਂ ਅਵਗੁਣਾ ਕਰਕੇ ਦੁਖੀ ਰਹਿੰਦਾ ਵਾਂ, ਤੋਖਲਿਆਂ ਵਿੱਚ ਰਹਿੰਦਾ ਵਾਂ, ਸਹਿਮ ਵਿੱਚ ਰਹਿੰਦਾ ਵਾਂ, ਮੇਰਾ ਅੰਦਰ ਵਿਗਾੜ ਹੋ ਗਿਆ ਵੇ, ਮੈਨੂੰ ਗੁੱਸਾ ਬਹੁਤ ਆਉਂਦਾ ਵਾ ਕਿ ਮੈਂ ਕਾਮੀ ਹਾਂ, ਮੈਂ ਕ੍ਰੋਧੀ ਹਾਂ, ਮੈਂ ਲੋਭੀ ਹਾਂ, ਮੈਂ ਮੋਹੀ ਹਾਂ, ਮੈਂ ਹੰਕਾਰੀ ਹਾਂ, ਮੈਂ ਮਤਲਬ ਕਿ ਦੂਸਰਿਆਂ ਦੇ ਘਰ ਹੀ ਝਾਕਦਾ ਰਹਿੰਦਾ ਵਾਂ, ਮੈਂ ਦੂਸਰਿਆਂ ਦੀ ਫੱਟੀ ਵਿੱਚ ਲੱਤ ਫਸਾਉਂਦਾ ਰਹਿੰਦਾ ਵਾਂ, ਮੈਂ ਦੂਸਰਿਆਂ ਨੂੰ ਭੈੜਾ ਹੀ ਕਹਿੰਦਾ ਰਹਿੰਦਾ, ਮੈਂ ਉਹਨਾਂ ਦੇ ਅਵਗੁਣ ਹੀ ਦੇਖਦਾ ਰਹਿੰਦਾ। ਜਦੋਂ ਅਸੀਂ ਇਹਨਾਂ ਚੀਜ਼ਾਂ 'ਚ ਦੇਖਾਂਗੇ ਨਾ ਵੀ ਇਹ ਚੀਜ਼ਾਂ ਮੈਨੂੰ ਪਰੇਸ਼ਾਨ ਕਰਦੀਆਂ, ਫਿਰ ਅਸੀਂ ਗੁਰੂ ਕੋਲੋਂ ਸਭ ਗੁਰੂ ਸਾਹਿਬ ਕੋਲੋਂ ਜਾ ਕੇ ਨਾ ਚੰਗੀ ਮੱਤ ਦੀ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਮੈਂ ਮੈਂ ਆਪਣੀ ਮਤਲਬ ਕਿ ਆਪਣੀ ਲੱਛਣਾਂ ਕਰਕੇ ਹੀ, ਆਪਣੀ ਪ੍ਰੈਕਟਿਸ ਕਰਕੇ ਹੀ, ਆਪਣੇ ਅਵਗੁਣਾਂ ਕਰਕੇ ਹੀ ਮੈਂ ਪਰੇਸ਼ਾਨ ਹਾਂ ਤੇ ਮੈਨੂੰ ਸਿੱਧੇ ਰਸਤੇ ਪਾਓ। ਇੱਥੇ ਵੀ ਕਹਿ ਰਹੇ ਨੇ ਕਿ ਮੇਰੇ ਮਨ ਦੀ ਪਹਿਲੀ ਬਿਰਤੀ ਭੈੜੇ ਰੂਪ ਵਾਲੀ ਸੀ, ਚੰਦਰੇ ਘਰ ਵਾਲੀ ਸੀ ਔਰ ਚੰਦਲੇ ਲੱਛਣਾਂ ਵਾਲੀ ਸੀਗੀ। ਉਸਨੇ ਮੇਰੇ ਜੀਵਨ ਵਿੱਚ ਮਤਲਬ ਕਿ ਐਸੀ ਮਤਲਬ ਕਿ ਅਵਗੁਣ ਹੀ ਭਰ ਦਿੱਤੇ ਸੀ ਜਿਹੜੀ ਮੇਰੀ ਪਹਿਲੀ ਮੱਤ ਸੀਗੀ। ਮੱਤ ਦੀ ਗੱਲ ਹੋ ਰਹੀ ਹੈ ਨਾ ਇੱਥੇ। ਫਿਰ ਕਹਿੰਦੇ ਨੇ ਹੁਣ ਕੀ ਹੋਇਆ ਜੀ? ਕਹਿੰਦੇ ਨੇ ਅਬ ਕੀ ਸਰੂਪ, ਹੁਣ ਸੋਹਣੇ ਰੂਪ ਵਾਲੀ ਹੋ ਰਹੀ ਹੈ, ਸੋਹਣੇ ਲੱਛਣਾਂ ਵਾਲੀ ਹੋ ਰਹੀ ਹੈ। ਦੇਖੋ ਦੁਨਿਆਵੀ ਵੀ ਅਗਰ ਹਸਬੈਂਡ ਵਾਈਫ ਅੱਛੇ ਅੱਛੀ ਕਰੈਕਟਰ ਦੇ, ਅੱਛੇ ਗੁਣਾਂ ਦੇ ਨਾਲ ਨਹੀਂ ਜੀਂਦੇ ਤੇ ਉਹ ਘਰ ਵਿੱਚ ਵੀ ਕਲੇਸ਼ ਰਹਿੰਦਾ, ਚਾਹੇ ਉਹ ਮੇਲ ਲੈ ਲਓ ਤੇ ਚਾਹੇ ਫੀਮੇਲ ਲੈ ਲਓ। ਜੇ ਮੇਲ ਪਰਸਨ ਕੁਛ ਗਲਤ ਕਰਦਾ, ਬਾਹਰ ਸ਼ਰਾਬ ਪੀਂਦਾ, ਨਸ਼ੇ ਕਰਦਾ, ਤਾਸ਼ ਖੇਲਦਾ, ਚੋਰੀ ਚਕਾਰੀ ਕਰਦਾ, ਕੁਛ ਵੀ ਗਲਤ ਕਰਦਾ, ਨੈਗੇਟਿਵ ਕਰਦਾ ਤੇ ਘਰ 'ਚ ਨਹੀਂ ਵਸਦਾ। ਜੇ ਜਨਾਨੀ ਵੀ ਗਲਤ ਹੋਵੇ, ਫੀਮੇਲ ਵੀ ਗਲਤ ਹੋਵੇ ਤੇ ਤਾਂ ਵੀ ਘਰ ਨਹੀਂ ਵਸਦਾ। ਸੋ ਗੱਲ ਹੈ ਕਿ ਜੇ ਅਸੀਂ ਦੁਨਿਆਵੀ ਵੀ ਐਗਜ਼ਾਮਪਲ ਲਈਏ, ਜਿਹੜੇ ਘਰ ਵਸਦੇ ਆ ਨਾ ਉਹ ਗੁਣਾਂ ਕਰਕੇ ਵਸਦੇ ਆ। ਗੁਰੂ ਸਾਹਿਬ ਕਹਿੰਦੇ ਨੇ ਪਈਅੜੇ ਸੋ ਸੇਵ ਤੂੰ ਸੋਹਰੜੇ ਸੁਖ ਵਸ, ਗੁਰ ਮਿਲ ਚੱਜ ਆਚਾਰ ਸਿੱਖ। ਅਸੀਂ ਗੁਰੂ ਗੁਰੂ ਨੂੰ ਮਿਲ ਕੇ ਚੱਜ ਤੇ ਆਚਾਰ ਸਿੱਖਣਾ ਸੀ, ਅੱਛਾ ਕਰੈਕਟਰ, ਅੱਛੀ ਸੋਚ ਸਿੱਖਣੀ ਸੀ। ਅਸੀਂ ਪਤਾ ਕੀ ਸਿੱਖਿਆ? ਕਰਮ ਕਾਂਡ, ਇੰਨੇ ਪਾਠ ਕਰ ਲਓ। ਮੈਨੂੰ ਵੀ ਕਿੰਨੇ ਮੈਸੇਜ ਆਉਂਦੇ ਆ, ਇਹ ਪਾਠ ਕਰੋਗੇ ਤੇ ਖੁਸ਼ੀ ਮਿਲੇਗੀ। ਮੈਂ ਕਹਿੰਦੀ ਹਾਂ ਸਾਰੇ ਪਾਠ ਕਰਕੇ ਖੁਸ਼ੀ ਮਿਲਦੇ ਆ, ਬੇਸ਼ਰਤੇ ਕਿ ਮੈਂ ਖੁਸ਼ੀ ਗੁਰੂ ਦੀ ਲੈਣਾ ਚਾਹੁੰਦੀ ਹੋਵਾਂ। ਇੰਨੇ ਪਾਠ ਕਰ ਲਓ, ਅੱਜ ਤੁਹਾਡੇ ਤੁਹਾਡੇ ਘਰ ਕੁਝ ਸ਼ੁਭ ਨਿਊਜ਼ ਆਏਗੀ। ਸ਼ੁਭ ਨਿਊਜ਼ ਹਮੇਸ਼ਾ ਮੇਰੇ ਕਰਮਾਂ ਕਰਕੇ ਆਏਗੀ, ਨਾ ਕਿ ਕੋਈ ਪਾਠ ਕਰਕੇ। ਪਾਠ ਸਾਰਾ ਹੀ ਗੁਰੂ ਗ੍ਰੰਥ ਸਾਹਿਬ ਹੀ ਹੁਕਮ ਹੈ, ਸਾਰਾ ਹੀ ਗੁਰੂ ਗ੍ਰੰਥ ਸਾਹਿਬ ਸਾਡੇ ਉੱਤੇ ਬਖਸ਼ਿਸ਼ ਹੈ, ਸਾਰਾ ਹੀ ਗੁਰੂ ਗ੍ਰੰਥ ਸਾਹਿਬ ਸਾਨੂੰ ਬੜੀ ਪਿਆਰੀ ਅਸੀਸ ਦਿੱਤੀ ਹੈ ਗੁਰੂ ਅਰਜਨ ਪਾਤਸ਼ਾਹ ਨੇ। ਕੋਈ ਐ ਨਹੀਂ ਕਿ ਇੱਕ ਸ਼ਬਦ ਮੈਨੂੰ ਖੁਸ਼ੀ ਦੇਗਾ ਤੇ ਦੂਜਾ ਸ਼ਬਦ ਮੈਨੂੰ ਦੁੱਖ ਕਰੇਗਾ, ਨਹੀਂ। ਸਾਰਾ ਸ਼ਬਦ ਹੀ, ਸਾਰਾ ਸ਼ਬਦ, ਸਾਰੀ ਹੀ ਗੁਰਬਾਣੀ ਮੇਰੇ ਜੀਵਨ ਨੂੰ ਉੱਚਾ ਚੱਕਣੇ ਵਾਸਤੇ ਹੈ, ਸੋਹਣਾ ਤੇ ਸੁਚੱਜਾ ਬਣਾਉਣ ਵਾਸਤੇ ਹੈ, ਨਾ ਕਿ ਇੱਕ ਸ਼ਬਦ ਮੈਨੂੰ ਮੈਨੂੰ ਸੁੱਖ ਹੀ ਮਿਲੇਗਾ, ਇਹ ਇਹ ਪਾਠ ਕਰੋਗੇ ਤਾਂ ਸੁੱਖ ਮਿਲੇਗਾ, ਇਹ ਪਾਠ ਕਰੋਗੇ ਤੇ ਧਨ ਮਿਲੇਗਾ, ਇਹ ਪਾਠ ਕਰੋਗੇ ਤਾਂ ਔਲਾਦ ਮਿਲੇਗੀ, ਇਹ ਪਾਠ ਕਰੋਗੇ ਤੇ ਪੜ੍ਹਾਈ ਮਿਲੇਗੀ। ਨਹੀਂ, ਐਸਾ ਕੁਛ ਨਹੀਂ ਹੈ। ਸਾਰਾ ਹੀ ਗੁਰਬਾਣੀ ਗੁਰੂ ਸਾਹਿਬ ਦੀ ਹੁਕਮ ਹੈ ਤੇ ਉਹਨਾਂ ਦੀ ਬਖਸ਼ਿਸ਼ ਹੈ, ਉਹਨਾਂ ਦੀ ਅਸੀਸ ਹੈ।
ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਧਰੀ। ਹੁਣ ਤੁਸੀਂ ਦੇਖੋ, ਸਰੂਪ ਵੀ ਆ ਗਿਆ, ਸੁਜਾਨ ਵੀ ਆ ਗਿਆ, ਸੁਲੱਖਣੀ ਵੀ ਆ ਗਈ, ਅੱਛੇ ਲੱਛਣਾਂ ਵਾਲੀ ਵੀ ਆ ਗਈ ਤੇ ਸਹਿਜ ਸਹਿਜ ਵੀ ਆ ਗਿਆ। ਦੇਖੋ, ਇੱਕ ਇੱਕ ਪੰਕਤੀ 'ਚ ਹੀ ਕਿੰਨਾ ਕੁਝ ਹੋ ਗਿਆ, ਕਿੰਨਾ ਨਿਬੇੜਾ ਹੋ ਗਿਆ। ਤੂੰ ਦੇਖੋ ਤੁਸੀਂ ਗੁਰਬਾਣੀ ਕਿੰਨੀ, ਮਤਲਬ ਕਿ ਸਾਨੂੰ ਕਹਿ ਲਓ ਕਿ ਕੁੱਜੇ ਵਿੱਚ ਸਮੁੰਦਰ ਭਰ ਕੇ ਦਿੱਤਾ ਗੁਰੂ ਸਾਹਿਬ ਨੇ, ਵੀ ਇੱਕ ਪੰਕਤੀ 'ਚ ਹੀ ਇੰਨਾ ਕੁਝ ਸਾਨੂੰ ਦੇ ਦਿੱਤਾ। ਕਹਿੰਦੇ ਪਏ ਨੇ, ਜਿਹੜੀ ਮੇਰੀ ਪਹਿਲੀ ਬਿਰਤੀ ਸੀ ਨਾ, ਉਹ ਮੈਨੂੰ ਆਤਮਿਕ ਅਡੋਲਤਾ, ਜਿਹੜੀ ਮੇਰੀ ਪਹਿਲੀ ਬਿਰਤੀ ਸੀਗੀ ਉਹਨੇ ਹੁਣ ਬਦਲ ਗਈ। ਪਹਿਲੀ ਪਹਿਲੀ ਮੇਰੀ ਮੱਤ, ਪਹਿਲੀ ਮੇਰੀ ਬਿਰਤੀ ਬਦਲ ਗਈ। ਤੇ ਹੁਣ ਕੀ ਹੋ ਗਿਆ ਜੀ? ਜਿਹੜੀ ਬਿਰਤੀ ਮੈਂ ਹੁਣ ਆਤਮਿਕ ਅਡੋਲਤਾ ਦੀ ਰਾਹੀਂ ਆਪਣੇ ਅੰਦਰ ਵਸਾਈ ਹੈ, ਉਹ ਸੋਹਣੇ ਰੂਪ ਵਾਲੀ ਹੈ, ਸੁਚੱਜੀ ਹੈ, ਚੰਗੇ ਲੱਛਣਾਂ ਵਾਲੀ ਹੈ ਤੇ ਹੁਣ ਮੈਨੂੰ ਹਮੇਸ਼ਾ ਹੀ ਅੰਦਰ ਖੇੜਾ ਤੇ ਖੁਸ਼ੀ ਤੇ ਵਿਕਾਸ ਤੇ ਸਕੂਨ ਦਿੰਦੀ ਹੈ। ਫਿਰ ਕਹਿੰਦੇ ਨੇ, ਅਗਲੀ ਪੰਕਤੀ ਵਿੱਚ ਕਹਿ ਰਹੇ ਨੇ ਕਬੀਰ ਜੀ, ਕਹਿੰਦੇ ਨੇ, ਭਲੀ ਸਰੀ ਮੋਈ ਮੇਰੀ ਪਹਿਲੀ ਬਰੀ। ਕਹਿੰਦੇ ਮੈਂ ਬੜਾ ਖੁਸ਼ ਹਾਂ ਕਿ ਮੇਰੇ ਪਹਿਲੇ ਵਾਲੀ ਜਿਹੜੀ ਮੇਰੀ ਮੱਤ ਸੀ ਨਾ, ਉਹ ਮਰ ਗਈ। ਠੀਕ ਹੈ, ਕਿਉਂਕਿ ਮਰੀ ਕਿਵੇਂ? ਕਿ ਵੀ ਮੈਂ ਗੁਰੂ ਸਾਹਿਬ ਕੋਲੋਂ ਜਾ ਕੇ, ਗੁਰੂ ਸਾਹਿਬ ਭਗ ਇਹ ਭਗਤ ਕਬੀਰ ਜੀ ਦਾ ਹੀ ਸ਼ਬਦ ਹੈ, ਕਹਿੰਦੇ, ਦੇਖੋ ਭਾਈ ਗਿਆਨ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ ਟਾਟੀ, ਰਹਿ ਰਹੇ ਨਾ ਮਾਇਆ ਬਾਂਧੀ। ਕਹਿੰਦੇ ਮੇਰੇ ਨਾ ਅੰਦਰ ਭਰਮ ਸੀਗਾ ਵੀ ਮੈਨੂੰ ਇਸ ਚੀਜ਼ ਤੋਂ ਸੁੱਖ ਮਿਲੇਗਾ, ਇਸ ਚੀਜ਼ ਤੋਂ ਨਾ। ਸਾਨੂੰ ਇੱਕ ਭਰਮ ਹੀ ਹੈ ਕਿ ਵੀ ਮੈਨੂੰ ਬੱਚਿਆਂ ਤੋਂ ਸੁੱਖ ਮਿਲੇਗਾ, ਮੇਰਾ ਜ਼ਿਆਦਾ ਬਿਜ਼ਨਸ ਹੋਏਗਾ ਮੈਨੂੰ ਤਾਂ ਸੁੱਖ ਮਿਲੇਗਾ, ਮੇਰਾ ਵੱਡਾ ਘਰ ਹੋ ਜਾਏਗਾ ਮੈਨੂੰ ਤਾਂ ਸੁੱਖ ਮਿਲੇਗਾ, ਛੋਟੀ ਗੱਡੀ ਹੈ ਮੈਨੂੰ ਤਾਂ ਸੁੱਖ ਮਿਲੇਗਾ, ਮੇਰੇ ਕੋਲ ਥੋੜ੍ਹੇ ਗਹਿਣੇ ਆ ਮੈਨੂੰ ਤਾਂ ਸੁੱਖ ਮਿਲੇਗਾ। ਨਹੀਂ, ਇਹਨਾਂ ਚੀਜ਼ਾਂ 'ਚ ਸੁੱਖ ਨਹੀਂ ਹੈ। ਇਹ ਚੀਜ਼ਾਂ ਮੇਰੀ ਲੋੜ ਨੇ, ਹਰ ਚੀਜ਼ ਮੈਨੂੰ ਲੋੜ ਹੈ। ਘਰ ਮੈਨੂੰ ਚਾਹੀਦਾ ਜ਼ਰੂਰ ਜ਼ਰੂਰ ਹੋਣਾ ਚਾਹੀਦਾ, ਕੱਪੜੇ ਮੈਨੂੰ ਚਾਹੀਦੇ ਨੇ, ਹੋਣੇ ਚਾਹੀਦੇ ਨੇ, ਖਾਣ ਨੂੰ ਮੈਨੂੰ ਚਾਹੀਦਾ, ਹੋਣਾ ਚਾਹੀਦਾ, ਬੱਚੇ ਹੋਣੇ ਚਾਹੀਦੇ, ਹੋਣਾ ਚਾਹੀਦਾ। ਪਰ ਲੇਕਿਨ ਅਸੀਂ ਇਹਦੇ ਵਿੱਚ ਹੀ ਰਹਿ ਜਾਈਏ ਵੀ ਇਹਨਾਂ ਤੋਂ ਸਾਨੂੰ ਸੁੱਖ ਮਿਲੇਗਾ, ਉਹ ਚੀਜ਼ ਗਲਤ ਹੈ। ਸੁੱਖ ਸਾਡੇ ਮਨ ਦੀ ਅਵਸਥਾ ਹੈ। ਜਦੋਂ ਅਸੀਂ ਸੱਚ ਨੂੰ ਧਾਰਨ ਕਰਾਂਗੇ, ਗੁਰੂ ਕੋਲੋਂ ਗਿਆਨ ਧਾਰਨ ਕਰਕੇ ਉਹ ਸੱਚ ਦੀ ਖੋਜੀ ਬਣਾਂਗੇ, ਮੇਰੇ ਅੰਦਰ ਹੀ ਹੈ ਪਰਮਾਤਮਾ। ਕਿਉਂਕਿ ਗੁਰਬਾਣੀ ਸਭ ਤੋਂ ਸੌਖੀ ਹੈ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ, ਤੇਰੇ ਤੇ ਅੰਦਰ ਹੈ। ਸੰਤ ਗੁਰੂ ਸਾਹਿਬ ਨੇ ਇੰਨੀ ਸੌਖੀ ਮਤਲਬ ਕਿ ਰਸਤਾ ਦਿੱਤਾ, ਤੈਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਤੇ ਵੀ ਕੋਈ ਕਰਮ ਕਾਂਡ ਕਰਨੇ ਦੀ ਲੋੜ ਨਹੀਂ, ਕਿਤੇ ਵੀ ਤੀਰਥ ਤੇ ਜਾਣੇ ਦੀ ਲੋੜ ਨਹੀਂ, ਕਿਤੇ ਵੀ ਤੈਨੂੰ ਭਟਕਣੇ ਦੀ ਲੋੜ ਨਹੀਂ ਹੈ, ਤੂੰ ਅੰਦਰ ਦਾ ਖੋਜੀ ਬਣਨਾ। ਅਗਲੀ ਪੰਕਤੀ ਵਿੱਚ ਕਹਿੰਦੇ, ਚੰਗਾ ਹੋਇਆ ਕਿ ਮੇਰੀ ਮੇਰੀ ਉਹ ਪਹਿਲੇ ਵਾਲੀ ਬਿਰਤੀ ਖਤਮ ਹੋ ਗਈ ਤੇ ਮੈਨੂੰ ਪਹਿ ਮੈਨੂੰ ਪਹਿਲਾਂ ਮੈਂ ਜੋ ਮੈਨੂੰ ਪਹਿ ਪਹਿਲਾਂ ਚੰਗੀ ਲੱਗਿਆ ਕਰਦੀ ਸੀਗੀ, ਜਿਹੜੀ ਮੈਨੂੰ ਪਹਿਲਾਂ ਚੰਗੀ ਲੱਗ ਲੱਗ ਜਿਹੜੀ ਮੈਨੂੰ ਜਿਹੜੀ ਮੇਰੀ ਪਹਿਲੀ ਬਿਰਤੀ ਸੀਗੀ, ਮਾੜੀ ਬਿਰਤੀ ਸੀਗੀ, ਮੈਂ ਉਹਦੇ ਨਾਲ ਜਿਉਂਦਾ ਸੀਗਾ ਤੇ ਮੈਨੂੰ ਉਹ ਬਹੁਤ ਚੰਗੀ ਲੱਗਦੀ ਸੀਗੀ। ਪਰ ਮੈਂ ਹੁਣ ਸ਼ੁਕਰ ਕਰਦਾ ਕਿ ਮੇਰੀ ਪਹਿਲੇ ਵਾਲੀ ਬਿਰਤੀ ਜਿਹੜੀ ਭੈੜੀ ਮੱਤ ਨਾ, ਉਹ ਖਤਮ ਹੋ ਗਈ, ਮਰ ਗਈ। ਫਿਰ ਕਹਿੰਦੇ ਨੇ, ਹੁਣ ਕੀ ਹੋਇਆ ਜੀ? ਜੁਗ ਜੁਗ ਜੀਵੋ।
ਕਿਹੜੀ ਮੱਤ ਨੂੰ ਕਹਿੰਦੇ? ਤੂੰ ਜੁਗ ਜੁਗ ਜੀ, ਚੰਗੀ ਮੱਤ ਨੂੰ, ਚੰਗੀ ਸੋਚ ਨੂੰ, ਚੰਗੀ ਵਿਚਾਰਾਂ ਨੂੰ, ਚੰਗੇ ਥਾਟਸ ਨੂੰ। ਦੇਖੋ, ਹੁਣ ਸਾਡੇ ਥਾਟਸ ਹੀ ਨਾ, ਵਿਚਾਰਾਂ ਦਾ ਸੰਗ੍ਰਹਿ ਹੈ ਸਾਡਾ ਮਨ। ਹੁਣ ਤੁਸੀਂ ਵੈਸੇ ਇੱਕ ਅੰਦਾਜ਼ਾ ਲਗਾਇਆ, ਮੈਂ ਇੱਕ ਪੜ੍ਹ ਰਹੀ ਸੀ ਕਿ ਪੰਜਾਹ ਤੋਂ ਸੱਠ ਹਜ਼ਾਰ ਥਾਟਸ ਸਾਨੂੰ ਇੱਕ ਦਿਨ ਵਿੱਚ ਆਉਂਦੇ ਨੇ। ਹੁਣ ਉਹ ਥਾਟਸ ਨੈਗੇਟਿਵ ਆਉਂਦੇ ਆ ਜਾਂ ਪੋਜ਼ੀਟਿਵ ਆਉਂਦੇ ਆ, ਉਹਦੇ ਵਿੱਚ ਅਸੀਂ ਕਿਸੇ ਦਾ ਬੁਰਾ ਸੋਚਦੇ ਹਾਂ, ਮੇਰ ਤੇ ਰੱਖਦੇ ਹਾਂ, ਨਿਰਭਉ ਹੁੰਦੇ ਹਾਂ, ਨਿਰਵੈਰ ਹੁੰਦੇ, ਉਹ ਤੁਹਾਡੇ ਸਾਡੇ ਉੱਤੇ, ਸਾਰਿਆਂ ਦੇ ਉੱਤੇ ਡਿਪੈਂਡ ਕਰਦਾ। ਪਰ ਸਾਡਾ ਇੱਕ ਮਨ ਥੋਟਸ, ਵਿਚਾਰਾਂ ਦਾ ਸੰਗ੍ਰਹਿ ਹੈ, ਉਹ ਆਉਣੇ ਹੀ ਆਉਣੇ ਆ। ਪਰ ਤਬਦੀਲੀ ਇਹ ਹੁੰਦੀ ਕਿ ਪਹਿਲਾਂ ਉਹਦੇ ਵਿੱਚ ਗਲਤ ਆਉਂਦੇ ਸੀਗੇ, ਲੋਕਾਂ ਦਾ ਗਲਤ ਸੋਚਣਾ, ਗਲਤ ਉਹਨਾਂ ਦਾ ਨਾਲ ਵਿਵਹਾਰ ਕਰਨਾ, ਗਲਤ ਉਹਨਾਂ ਵਾਸਤੇ ਸੋਚਣਾ, ਉਹਨਾਂ ਦੇ ਉਹਨਾਂ ਦੇ ਮਤਲਬ ਕਿ ਉਹਨਾਂ ਦੇ ਕੰਮ ਵਿੱਚ ਮਤਲਬ ਕਿ ਔਕੜਾਂ ਹੀ ਖੜ੍ਹੀਆਂ ਕਰਨੀਆਂ। ਪਰ ਜਦੋਂ ਸਾਡੀ ਬਿਰਤੀ ਖਤਮ, ਉਹ ਪਹਿਲੇ ਵਾਲੀ ਬਿਰਤੀ ਖਤਮ ਹੋ ਜਾਏਗੀ, ਚੰਗੀ ਜਦੋਂ ਸਾਨੂੰ ਗੁਰੂ ਸਾਹਿਬ ਕੋਲੋਂ ਮੱਤ ਆ ਜਾਏਗੀ, ਫਿਰ ਉਹੀ ਉਹੀ ਵਿਗਾੜਨੇ ਵਾਲੀ ਕੰਮ ਸੀ, ਜਿਹੜੀ ਮੱਤ ਸੀਗੀ ਉਹ ਸਵਾਰਨੇ ਵਾਲੇ ਪਾਸੇ ਚਲੀ ਜਾਏਗੀ। ਬਸ ਇੰਨਾ ਹੀ ਫਰਕ ਹੈ ਵੀ ਪਹਿਲਾਂ ਵਿਗਾੜ ਸੀਗਾ, ਫਿਰ ਸਵਾਰ ਆ ਗਿਆ। ਤੇ ਸਵਾਰ ਤਾਂ ਆਏਗਾ ਜਦੋਂ ਅਸੀਂ ਗੁਰੂ ਕੋਲੋਂ ਜਾਵਾਂਗੇ। ਗੁਰੂ ਸਾਹਿਬ ਸਾਨੂੰ ਇਹ ਦੇ ਦਿੰਦੇ, ਸਾਨੂੰ ਇਹ ਦ੍ਰਿਸ਼ਟੀ ਦੇ ਦੇਣਾ, ਇਹ ਨੇਤਰੋ ਮੇਰੋ ਹਰ ਤੁਮੇ ਜੋ ਤਰੀ, ਹਰ ਵੀ ਨਵਾਂ ਨਾ ਦੇਖੋ ਕੋਈ। ਉਹ ਸਾਡੇ ਨੇਤਰਾਂ 'ਚ ਉਹ ਦ੍ਰਿਸ਼ਟੀ ਪਾ ਦਿੰਦੇ ਵੀ ਤੂੰ ਜਿਹਨੂੰ ਵੀ ਦੇਖਣਾ ਉਹ ਰੱਬ ਦਾ ਹੀ ਬਣਾਇਆ ਹੋਇਆ ਹੈ, ਰੱਬ ਦਾ ਹੀ ਬਣਾਇਆ ਹੋਇਆ ਇਨਸਾਨ ਹੈ, ਤੇ ਉਹ ਤੂੰ ਕਿਸੇ ਨਾਲ ਵੈਰ ਨਹੀਂ ਕਰਨਾ। ਸੋ ਗੱਲ ਹੈ ਕਿ ਉਹ ਸਾਨੂੰ ਗੁਰੂ ਸਾਹਿਬ ਦੇ ਗਿਆਨ ਤੋਂ ਹੀ ਪਤਾ ਲੱਗੇਗਾ। ਹੇ ਸ਼ਰਵਣੋ ਮੇਰਿਓ, ਆਨੰਦ ਸਾਹਿਬ ਦੀ ਬਾਣੀ ਵਿੱਚ ਇਹ ਰਸਨਾ ਤੂੰ ਅਨਰਸ ਰਾਚ ਰਹੀ, ਅੱਖਾਂ ਦੀ ਗੱਲ ਹੋ ਗਈ, ਕੰਨਾਂ ਦੀ ਗੱਲ ਹੋ ਗਈ, ਰਸਨਾ ਦੀ ਗੱਲ ਹੋ ਗਈ। ਜਦੋਂ ਜਦੋਂ ਅਸੀਂ ਗੁਰਬਾਣੀ ਨੂੰ ਧਿਆਨ ਨਾਲ ਪੜ੍ਹਾਂਗੇ, ਸਾਨੂੰ ਸਾਰਾ ਕੁਝ ਸਮਝ ਆਏਗਾ। ਅਗਲੀ ਪੰਕਤੀ ਵਿੱਚ ਕਹਿੰਦੇ ਨੇ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ ਰਹਾਉ। ਇਹ ਰਹਾਉ ਵਾਲੀ ਪੰਕਤੀ ਸੀ ਜੀ। ਜਿਹੜੀ ਮੈਨੂੰ ਹੁਣ ਮਿਲੀ ਹੈ, ਜਿਹੜੀ ਮੈਨੂੰ ਹੁਣ ਸੁਚੱਜੀ ਸੁਜਾਨ ਅੱਛੇ ਲੱਛਣਾਂ ਵਾਲੀ ਮੱਤ ਮਿਲੀ ਹੈ, ਰੱਬ ਕਰੇ ਉਹ ਸਦਾ ਹੀ ਜਿੰਦੀ ਰਹੇ, ਤਾਂ ਕਿ ਜੇ ਉਹ ਜਿੰਦੀ ਰਹੇਗੀ ਚੰਗੀ ਮੱਤ, ਮੈਨੂੰ ਵੀ ਆਤਮਿਕ ਜੀਵਨ, ਆਤਮਿਕ ਆਨੰਦ, ਆਤਮਿਕ ਖੇੜਾ, ਆਤਮਿਕ ਖੁਸ਼ੀ, ਆਤਮਿਕ ਵਿਕਾਸ ਸਾਨੂੰ ਸਾਰਿਆਂ ਨੂੰ ਮਿਲ ਸਕਦਾ ਹੈ। ਕਬੀਰ ਜੀ ਨੇ ਦੇਖੋ, ਪੰਦਰਾਂ ਭਗਤਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਸਾਨੂੰ ਆਪਣਾ ਮਾਨਸਿਕ ਤੇ ਜਿਹੜਾ ਅਧਿਆਤਮਿਕ ਉਹਨਾਂ ਦਾ ਜੀਵਨ ਸੀ ਕਿ ਉਹ ਸਾਨੂੰ ਅੱਖਰਾਂ ਵਿੱਚ ਪਰੋ ਕੇ ਸਾਡੇ ਸਾਡੇ ਅੱਗੇ ਰੱਖ ਦਿੱਤਾ ਹੈ ਨਾ। ਤੇ ਕਿੰਨਾ ਖੂਬਸੂਰਤ ਸਾਨੂੰ ਗੁਰੂ ਸ਼ਬਦ ਦਿੱਤਾ ਕਿ ਵੀ ਤੂੰ ਵੀ ਆਪਣੀ ਜਿਹੜੀ ਪਹਿਲੇ ਵਾਲੀ ਮੱਤ ਹੈ ਉਹਨੂੰ ਖਤਮ ਕਰਕੇ ਚੰਗੀ ਮੱਤ ਗੁਰੂ ਕੋਲੋਂ ਗ੍ਰਹਿਣ ਕਰਕੇ ਤੇ ਆਪਣਾ ਜੀਵਨ ਤੇ ਮਤਲਬ ਕਿ ਜੀਵਨ ਆਤਮਿਕ ਆਨੰਦ ਤੇ ਆਤਮਿਕ ਭਰਪੂਰਤਾ ਨਾਲ ਅਸੀਂ ਭਰ ਸਕਦੇ ਹਾਂ, ਆਪਣਾ ਵੀ ਤੇ ਆਪਣੀ ਫੈਮਿਲੀ ਦਾ ਵੀ, ਆਪਣੇ ਆਲੇ ਦੁਆਲੇ, ਆਪਣੇ ਸਾਰੇ ਕਹਿ ਲਓ ਕਿ ਪੇਕੇ ਸਹੁਰੇ ਜਿੰਨੇ ਵੀ ਆ ਸਾਡੇ ਰਿਸ਼ਤੇਦਾਰ। ਜੇ ਸਾਨੂੰ ਸਮਝ ਆਈ ਹੋਏਗੀ, ਘੱਟੋ ਘੱਟ ਅਸੀਂ ਆਪਣੇ ਬੱਚਿਆਂ ਨੂੰ ਤੇ ਇਹ ਚੀਜ਼, ਇਹ ਖਜ਼ਾਨਾ ਦੱਸ ਸਕਦੇ ਹਾਂ। ਸੋ ਗੁਰਬਾਣੀ ਪੜ੍ਹਦੇ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਆਪ ਸਾਰੇ ਸੁਣਨੇ ਵਾਲੇ ਗੁਰੂ ਸਾਹਿਬ ਬਖਸ਼ਿੰਦਾ ਬਖਸ਼ ਲੈਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।